ਹਾਂਜੀ, ਪੁਲਿਸ ਅਫਸਰ ਸੂਬਾ ਸਿੰਘ ਸਰਹੰਦ ਨੂੰ ਲੈ ਕੇ ਇੱਕ ਵੀਡੀਓ ਸਾਹਮਣੇ ਆ ਗਈ ਹੈ ਬਈ, ਜਿਹਦੇ ਵਿੱਚ ਬਹੁਤ ਖੁਲਾਸੇ ਹੋ ਗਏ ਆ। ਇੱਕ ਬੋਲਡ ਪੰਜਾਬ ਟੀਵੀ ਚੈਨਲ ਬੰਨੀਓਂ ਤੇ ਇੱਕ ਵੀਡੀਓ ਸਾਂਝੀ ਕਰ ਦਈਏ, ਜਿਹੜਾ ਕਿ ਸੰਦੀਪ ਸਿੰਘ ਇੱਕ ਜੋ ਸਣੀ ਆ ਤੇ ਇਹ ਮਾਮਲਾ ਬਹੁਤ ਭਖ ਰਿਹਾ ਪੰਜਾਬ ਦੇ ਵਿੱਚ। ਤਾਂ ਇੱਕ ਵੀਡੀਓ ਸਾਹਮਣੇ ਆ ਗਈ, ਪਹਿਲਾਂ ਵੀਡੀਓ ਸਾਂਝੀ ਕਰ ਦਈਏ ਬਾਈ। ਇਹ ਮਾਮਲੇ ਨੂੰ ਲੈ ਕੇ ਸੂਬਾ ਸਿੰਘ ਸਰਹੰਦ ਦੇ ਜਿਹੜੇ ਕਿ ਕਈ ਕਾਰਨਾਮੇ ਸਾਹਮਣੇ ਆ ਜਾਂਦੇ ਆ, ਤਾਂ ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬ ਪੁਲਿਸ ਦੇ ਇੱਕ ਸਾਬਕਾ ਅਫਸਰ ਸੂਬਾ ਸਿੰਘ, ਜਿਸ ਨੂੰ ਸੂਬਾ ਸਰਹੰਦ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਦੀ ਮੌਤ ਹੋ ਗਈ ਕਿਉਂਕਿ ਸੁਧੀਰ ਸੂਰੀ ਦੇ ਕਤਲ ਮਾਮਲੇ 'ਚ ਜੇਲ੍ਹ 'ਚ ਬੰਦ ਸੰਦੀਪ ਸਨੀ ਦੇ ਨਾਲ ਦੱਸਿਆ ਜਾਂਦਾ ਝਗੜਾ ਹੋਇਆ ਔਰ ਸੰਦੀਪ ਸਨੀ ਨੇ ਵਾਰ ਕੀਤਾ ਤਾਂ ਸੂਬਾ ਸਰਹੰਦ ਹਸਪੀਟਲ ਦੇ ਵਿੱਚ ਦਮ ਤੋੜ ਗਿਆ। ਚਰਚਾ ਵੱਡੇ ਪੱਧਰ ਤੇ ਹੋ ਰਹੀ ਹੈ ਕਿ ਸੂਬਾ ਸਿੰਘ ਨੂੰ ਸੂਬਾ ਸਰਹੰਦ ਕਿਉਂ ਕਿਹਾ ਜਾਂਦਾ ਹੈ, ਕੀ ਆਖਰਕਾਰ ਇਹਦੇ ਪਿੱਛੇ ਦੀ ਵਜ੍ਹਾ ਹੈ, ਕਿਉਂਕਿ ਦੱਸਿਆ ਜਾਂਦਾ ਹੈ ਕਿ ਉਹ ਆਪ ਹੀ ਚਾਹੁੰਦਾ ਸੀਗਾ ਕਿ ਮੈਨੂੰ ਸੂਬਾ ਸਰਹੰਦ ਕਿਹਾ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਨੇ। ਮਾਲਵਿੰਦਰ ਸਿੰਘ ਮਾਲੀ ਸਾਹਿਬ ਸਾਡੇ ਨਾਲ ਆ। ਇਹ ਜੇਲ੍ਹ ਦੇ ਵਿੱਚ ਜਿਹੜਾ ਘਟਨਾਕ੍ਰਮ ਹੋਇਆ, ਜੇਲ੍ਹ 'ਚ ਕਿਵੇਂ ਲੜਾਈ ਹੋਈ, ਉਸੇ ਜੇਲ੍ਹ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਹੁਣੀ ਬੰਦ ਰਹੇ ਆ ਜਦੋਂ ਇਹਨਾਂ ਦੇ ਉੱਪਰ ਕੇਸ ਦਰਜ ਹੋਇਆ ਸੀਗਾ। ਤਾਂ ਗੱਲਬਾਤ ਕਰਦੇ ਆ ਮਾਲੀ ਸਾਹਿਬ ਦੇ ਨਾਲ, ਸਮਝਣ ਦੀ ਕੋਸ਼ਿਸ਼ ਕਰਦੇ ਆ ਕਿਉਂਕਿ ਉਸੇ ਜੇਲ੍ਹ 'ਚ ਵੀ ਰਹਿ ਕੇ ਆਏ ਆ, ਲੰਬਾ ਚੌੜਾ ਤਜਰਬਾ ਵੀ ਹੈ, ਪੁਲਿਸ ਨੇ ਬਹੁਤ ਵਾਰ ਇਹਨਾਂ ਨੂੰ ਟੌਰਚਰ ਵੀ ਕੀਤਾ ਕਿ ਆਖਰਕਾਰ ਜੇਲ੍ਹ ਦੇ ਵਿੱਚ ਹੋਇਆ ਕੀ ਹੈ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬੋਲਡ ਪੰਜਾਬ। ਠੀਕ ਠਾਕ ਹੋ?
ਚੜ੍ਹਦੀ ਕਲਾ।
ਸੂਬਾ ਸਰਹੰਦ ਦੇ ਨਾਂ ਨਾਲ ਜਾਣਿਆ ਜਾਂਦਾ ਸੂਬਾ ਸਿੰਘ ਨੂੰ, ਇਹਦਾ ਜਿਸ ਤਰੀਕੇ ਦੇ ਨਾਲ ਸੰਦੀਪ ਸਿੰਘ ਨੇ ਕਹਿੰਦੇ ਹਮਲਾ ਕੀਤਾ, ਉਸ ਦੀ ਮੌਤ ਹੋ ਗਈ ਹੈ। ਇਹ ਜੇਲ੍ਹ ਦੇ ਵਿੱਚ ਤੁਸੀਂ ਉਸੇ ਜੇਲ੍ਹ ਦੇ ਵਿੱਚ ਦੱਸ ਰਹੇ ਸੀ ਕਿ ਬੰਦ ਰਹਿ ਕੇ ਆਏ ਹੋ ਪਟਿਆਲਾ ਜੇਲ੍ਹ ਦੇ ਵਿੱਚ, ਇਹ ਇਨਸੀਡੈਂਟ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਕੀ ਹੋਇਆ ਹੋਊਗਾ ਮੌਕੇ ਦੇ ਉੱਪਰ?
ਦੇਖੋ ਜੀ, ਦੋ ਗੱਲਾਂ ਨੇ। ਇੱਕ ਤਾਂ ਇਹ ਆ ਵੀ ਪਿਛਲੇ ਸਮੇਂ 'ਚ ਜਿਹੜੇ ਬੁੱਚੜ ਪੁਲਿਸ ਅਫਸਰ ਸੀ, ਉਹਨਾਂ ਦਾ ਲੋਕਾਂ ਨੇ ਨਾਂ ਰੱਖਿਆ ਹੋਇਆ ਸੀ, ਉਹ ਉਹਦੇ ਵਿੱਚ ਮਾਣ ਮਹਿਸੂਸ ਵੀ ਕਰਦੇ ਸੀ। ਹੁਣ ਸੂਬਾ ਸਰਹੰਦ ਆਪਦੇ ਆਪ 'ਚ ਕੀ ਹੈ? ਸੂਬਾ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ
ਜੀ।
ਨਵਾਬ ਮਲੇਰਕੋਟਲੇ ਨੇ ਹਾਅ ਦਾ ਨਾਅਰਾ ਮਾਰਿਆ। ਉਹ ਲੜਾਈ ਪਿਤਾ ਦੀ ਆ, ਸਜ਼ਾ ਬੱਚਿਆਂ ਨੂੰ ਹੈ। ਇਹਦਾ ਮਤਲਬ ਇਹਨੇ ਜੋ ਕੁਛ ਕੀਤਾ, ਇਹਨੇ ਖਾੜਕੂ ਦੇ ਪਰਿਵਾਰ ਮਾਰੇ ਹੋਣਗੇ, ਸੰਬੰਧੀ ਮਾਰੇ ਹੋਣਗੇ, ਜਿਹਦੇ ਕਰਕੇ ਇਹਦਾ ਨਾਂ ਸੂਬਾ ਸਰਹੰਦ ਪਿਆ। ਤਖੱਲਸ ਆ ਜਿਹੜਾ ਉਹ ਇਹਦੇ ਨਾਲ ਮੇਲ ਖਾਂਦਾ। ਦੂਜੀ ਗੱਲ, ਜੇ ਜੇਲ੍ਹ ਦੀ ਗੱਲ ਕਰਦੇ ਹੋ, ਮੈਂ ਉਸੇ ਵਾਰਡ 'ਚ ਬੰਦ ਰਿਹਾ 45 ਸਾਲ
ਜਿੱਥੇ ਸੂਬਾ ਸਰਹੰਦ ਤੇ ਹਮਲਾ ਕੀਤਾ।
ਹਾਂ, ਉਹ ਉਸ ਵੇਲੇ ਤੇ ਇੰਦਰਜੀਤ ਹੋਰ ਵੀ ਸੀ ਪੁਲਿਸ ਵਾਲੇ, ਇਹ ਉੱਥੇ ਹੈਗੇ ਸੀ ਸਾਡੇ ਨਾਲ। ਗੁਰਬਚਨ ਸਿੰਘ ਬਹੁਤ ਬਜ਼ੁਰਗ ਨੇ, ਉਹ ਕੋਈ ਜਾਖਲ ਵੱਲ ਕੋਈ ਉਹਨਾਂ ਵੇਲਿਆਂ 'ਚ ਕੋਈ ਲਾਸ਼ ਮਾਰ ਕੇ ਸਿੱਟਤੀ, ਪੁਲਿਸ ਨੇ ਸਿੱਟਤੀ, ਐਸਪੀ ਨੇ ਸਾਤੋਂ ਖੁਰਦ ਬੁਰਦ ਕਰਾਤੀ, ਮੁੜ ਕੇ ਉਹ ਕੇਸ ਚੱਲ ਪਿਆ, ਉਹ ਸਾਰੇ ਮੁੜ ਕੇ ਜੇਲ੍ਹ 'ਚ ਆ ਗਏ, ਉਹਨੂੰ ਸਜ਼ਾ ਹੋਈ ਹੋਈ ਹੈ।
ਸੂਬਾ ਸਿੰਘ ਨੂੰ ਵੀ ਸਜ਼ਾ ਹੋਈ ਆ, ਪਰ ਇਹ ਮੇਰੇ ਤੋਂ ਬਾਅਦ ਆਇਆ। ਇੰਦਰਜੀਤ ਉਸ ਵੇਲੇ ਉੱਥੇ ਸੀ। ਮੈਂ ਤੁਹਾਨੂੰ ਜੇਲ੍ਹ ਦੇ ਵਿੱਚ ਵੀ ਨਾ ਅੱਡ ਅੱਡ ਕੰਪਾਰਟਮੈਂਟ ਨੇ, ਉਹ ਇਸੇ ਕਰਕੇ ਨੇ ਵੀ ਕੌਣ ਬੰਦੇ ਕਿਹੋ ਜਿਹੇ ਨੇ, ਉਹਨਾਂ ਨੂੰ ਕਿੱਥੇ ਰੱਖਣਾ। ਜਿਵੇਂ ਫਾਂਸੀ ਚੱਕੀਆਂ ਹੁੰਦੀਆਂ ਨੇ, ਸੈੱਲ ਹੁੰਦੇ ਨੇ, ਖੁੱਲ੍ਹੇ ਹੱਥ ਹੁੰਦੇ ਨੇ, ਬੈਰਕਾਂ ਹੁੰਦੀਆਂ ਨੇ, ਕੈਦੀਆਂ ਦੀਆਂ ਹੁੰਦੀਆਂ ਨੇ, ਹਵਾਲਾਤੀਆਂ ਦੀਆਂ ਹੁੰਦੀਆਂ ਨੇ। ਇਹ ਜਿਹੜਾ ਸੀ, ਇਹ ਉਹਨਾਂ ਬੰਦਿਆਂ ਖਾਤਰ ਸੀ ਜਿਹੜੇ ਕਿਸੇ ਨਾ ਕਿਸੇ ਰੂਪ ਚ ਬਾਹਰ ਟਕਰਾਅ ਚ ਰਹੇ ਨੇ। ਵੀ ਪਤਾ ਨਹੀਂ ਇਹਨਾਂ ਨੇ ਕਿਸੇ ਨਾਲ ਕੀ ਕੀਤੀ ਹੋਵੇ ਜਾਂ ਕੀਤੀ ਨਾ ਵੀ ਹੋਵੇ, ਕਿਸੇ ਦੇ ਮਨ 'ਚ ਇਹਨਾਂ ਬਾਰੇ ਕੀ ਆਵੇ। ਇਸ ਕਰਕੇ ਸਭ ਤੋਂ ਵੱਧ ਸੇਫ ਗਿਣਿਆ ਜਾਂਦਾ ਸੀ। ਜਿਵੇਂ ਭਾਈ ਬਲਵੰਤ ਸਿੰਘ ਰਾਜੋਆਣਾ ਨੇ, ਉਹ ਉਦੋਂ ਵੀ ਸੇਫ ਇਸ ਸਮੇਂ, ਉੱਥੇ ਕੋਈ ਆਮ ਜਾ ਹੀ ਨਹੀਂ ਸਕਦਾ। ਮਤਲਬ ਚਲੋ ਉਹਨਾਂ ਦਾ ਕਿਰਦਾਰ ਵਿਹਾਰ ਇਹੋ ਜਿਹਾ ਵੀ ਸਾਰੀ ਜੇਲ੍ਹ ਉਹਨਾਂ ਦਾ ਸਤਿਕਾਰ ਕਰਦੀ ਹੈ।
ਹਾਂਜੀ, ਇਹ ਬਈ ਸੂਬਾ ਸਿੰਘ ਸਰਹੰਦ ਨੂੰ ਲੈ ਕੇ ਜਿਹੜੇ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਰਹਿ ਕੇ ਆ, ਤਾਂ ਜਿਵੇਂ ਇਹਨਾਂ ਵੱਲੋਂ ਖੁਲਾਸੇ ਹੋ ਜਾਂਦੇ ਆ ਵੀ ਜੇਲ੍ਹ ਦੇ ਵਿੱਚ ਜਿਹੜੇ ਇਹ ਕਾਰਨਾਮੇ ਕਰਦੇ। ਸੂਬਾ ਸਿੰਘ ਸਰਹੰਦ ਦੱਸਿਆ ਜਾਂਦਾ ਵੀ ਪਤਾ ਨਹੀਂ ਕਿੰਨੇ ਕੁ ਨੌਜਵਾਨ ਮਰਵਾਏ ਆ। ਹੁਣ ਇਹਨਾਂ ਦਾ ਕਹਿਣਾ ਜਿਹੜੇ ਜੇਲ੍ਹ ਦੇ ਵਿੱਚ ਰਹਿ ਕੇ ਆਏ ਆ। ਤਾਂ ਬਈ ਜਿਹੜਾ ਹੁਣ ਸੰਦੀਪ ਸਣੀ ਆ, ਇੱਕ ਜਿਹੜੀ ਵੀਡੀਓ ਤੁਸੀਂ ਅਕਸਰ ਵਾਇਰਲ ਹੋ ਰਹੀਆਂ, ਤੁਸੀਂ ਦੇਖਦੇ ਆ ਵੀ ਇਹਨਾਂ ਤੋਂ ਬੰਨੀਓ ਇੱਕ ਵਾਰ ਹੁੰਦਾ ਤੇ ਪਰ ਉਦੋਂ ਬਾਅਦ ਹਸਪੀਟਲ ਦੇ ਵਿੱਚ ਦਮ ਤੋੜ ਦਿੰਦੇ ਆ ਸੂਬਾ ਸਿੰਘ ਸਰਹੰਦ, ਜਿਹਨੂੰ ਕੀ ਕਿਹਾ ਜਾਂਦਾ। ਪਰ ਹੁਣ ਕਾਰਨਾਮੇ ਇਹ ਹੈਗੇ ਇਹਦੇ ਵੀ ਜਿੰਨੇ ਕਈ ਪੁਲਿਸ ਅਫਸਰ ਸਾਡੇ ਪੰਜਾਬ 'ਚ ਹੁਣ ਵੀ ਹੁੰਦਾ ਵੀ ਇਨਕਾਊਂਟਰ ਸਾਡੇ ਝੂਠੇ ਜਿਹੜੇ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ, ਤੇ ਬਈ ਹਾਲੇ ਤੱਕ ਵੀ ਇਹ ਗੁੰਡਾਗਰਦੀ ਚੱਲ ਰਹੀ ਆ, ਕਿਉਂਕਿ ਸ਼ੁਰੂ ਤੋਂ ਹੀ ਵਿੱਚ ਮਾੜੇ ਅਫਸਰ ਆ ਜਿਹੜੇ ਸਾਡੇ ਨੌਜਵਾਨਾਂ ਨੂੰ ਮਰਵਾ ਦਿੱਤਾ ਜਾਂਦਾ। ਹੁਣ ਜਿਹੜਾ ਸੰਦੀਪ ਸਿੰਘ ਸਣੀ, ਤੁਸੀਂ ਉਹ ਵੀ ਦੇਖਦੇ ਹੋ ਵੀ ਜੇਲ੍ਹ ਦੇ ਵਿੱਚ ਆ, ਤੇ ਇਹ ਉਹਨਾਂ ਨਾਲ ਜਦੋਂ ਕੋਈ ਝੜਪ ਹੁੰਦੀ ਆ ਤੇ ਬਾਈ ਉਹਨਾਂ ਬੰਨੀਓ ਵਾਰ ਹੁੰਦਾ, ਮੌਤ ਹੋ ਜਾਂਦੀ ਆ, ਹਸਪੀਟਲ ਦੇ ਵਿੱਚ ਦਮ ਤੋੜ ਦਿੰਦੇ ਆ। ਤੇ ਪਰ ਜਿਹੜਾ ਹੁਣ ਇਹ ਮਾਲੀ ਸਿੰਘ ਕੋਈ ਜੋ ਇਹ ਵੀਡੀਓ ਤੁਸੀਂ ਸੁਣੀ ਲਈ ਆ, ਇਹ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਇਹਦੇ ਵਿੱਚ ਹੁਣ ਗੱਲ ਇਹੀ ਆ ਵੀ ਪੰਜਾਬ ਦੇ ਵਿੱਚ ਕਈ ਅਫਸਰ ਐਸੇ ਆਏ ਆ ਜਿਨ੍ਹਾਂ ਬੰਨੀਓ ਸਾਡੇ ਸਿੱਖਾਂ ਨਾਲ ਬਹੁਤ ਜ਼ਿਆਦਾ ਘਿਨਾਉਣੀ ਹਰਕਤ ਹੋਈ ਆ ਜੇਲ੍ਹ ਦੇ ਵਿੱਚ। ਹੁਣ ਤੱਕ, ਅੱਜ ਤੱਕ ਵੀ ਹੁਣ ਐਨਕਾਊਂਟਰ ਹੁੰਦੇ ਆ ਇਹ ਸਾਡੇ ਨੌਜਵਾਨਾਂ ਦੇ। ਪਰ ਜਿਹੜੀ ਇਹ ਬੋਲਡ ਪੰਜਾਬ ਟੀਵੀ ਤੁਸੀਂ ਵੀਡੀਓ ਸੁਣੀ ਲਈ ਆ, ਇਹਦੇ ਵੱਲੋਂ ਖੁਲਾਸੇ ਹੋ ਜਾਂਦੇ ਆ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਸੂਬਾ ਸਿੰਘ ਸਰਹੰਦ ਨੂੰ ਲੈ ਕੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।